ਸਭ ਸਾਕ ਸੰਬੰਧੀ ਦੇਣ ਦਿਲਾਸੇ ਉਮਰ ਬਥੇਰੀ ਸੀ। ਸਭ ਸਾਕ ਸੰਬੰਧੀ ਦੇਣ ਦਿਲਾਸੇ ਉਮਰ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਸਭ ਸਾਕ ਸੰਬੰਧੀ ਦੇਣ ਦਿਲਾਸੇ ਉਮਰ ਬਥੇਰੀ ਸੀ। ਸਭ ਸਾਕ ਸੰਬੰਧੀ ਦੇਣ ਦਿਲਾਸੇ ਉਮਰ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਹਾਂ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਹੋ ਕਮਰਾ ਤੇਰਾ ਹੋ ਗਿਆ ਸੁੰਨਾ ਜਿੱਥੇ ਸੀ ਤੂੰ ਬਹਿੰਦਾ, ਹਰ ਇੱਕ ਬੋਲ ਨੀ ਭੁੱਲਦਾ ਤੇਰਾ ਜੋ ਮੈਨੂੰ ਸੀ ਕਹਿੰਦਾ। ਕਮਰਾ ਤੇਰਾ ਹੋ ਗਿਆ ਸੁੰਨਾ ਜਿੱਥੇ ਸੀ ਤੂੰ ਬਹਿੰਦਾ, ਹਰ ਇੱਕ ਬੋਲ ਨੀ ਭੁੱਲਦਾ ਤੇਰਾ ਜੋ ਮੈਨੂੰ ਸੀ ਕਹਿੰਦਾ। ਮੈਨੂੰ ਵਾਂਗ ਖੁਰਾਕ ਹੀ ਲੱਗਦੀ ਹਰ ਇੱਕ ਝਿੜਕ ਹੀ ਤੇਰੀ ਸੀ। ਮੈਨੂੰ ਵਾਂਗ ਖੁਰਾਕ ਹੀ ਲੱਗਦੀ ਹਰ ਇੱਕ ਝਿੜਕ ਹੀ ਤੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਹਾਂ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ।
ਉਂਗਲੀ ਫੜ ਕੇ ਤੇਰੀ ਚੱਲਣਾ ਸਿੱਖਿਆ, ਬਹੁਤੇ ਲਾਡ ਲਡਾਏ। ਉਂਗਲੀ ਫੜ ਤੇਰੀ ਚੱਲਣਾ ਸਿੱਖਿਆ, ਬਹੁਤੇ ਲਾਡ ਲਡਾਏ। ਹਾਂ, ਤੇਰੇ ਹੁੰਦਿਆਂ ਰੱਬ ਨੀ ਚੇਤੇ ਸਾਰੇ ਸੌਂਕ ਪੁਗਾਏ। ਹਾਂ, ਤੇਰੇ ਹੁੰਦਿਆਂ ਰੱਬ ਨੀ ਚੇਤੇ ਸਾਰੇ ਸੌਂਕ ਪੁਗਾਏ। ਜਿੱਤ ਲਈਆਂ ਹਰ ਔਖੀਆਂ ਰਾਵਾਂ, ਜਿੱਤ ਲਈਆਂ ਹਰ ਔਖੀਆਂ ਰਾਵਾਂ, ਹੱਲਾ ਸ਼ੇਰੀ ਤੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਹਾਂ, ਤੇਰੇ ਨਾਲ ਸੀ ਪੁੱਤਰ ਤੇਰਾ ਵਿੱਚ ਸ਼ਰੀਕੇ ਪੂਰਾ, ਬਿਨ ਤੇਰੇ ਤੋਂ ਪੁੱਤਰ ਤੇਰਾ ਹੋਇਆ ਅੱਜ ਅਧੂਰਾ। ਹਾਂ, ਤੇਰੇ ਨਾਲ ਸੀ ਪੁੱਤਰ ਤੇਰਾ ਵਿੱਚ ਸ਼ਰੀਕੇ ਪੂਰਾ, ਬਿਨ ਤੇਰੇ ਤੋਂ ਪੁੱਤਰ ਤੇਰਾ ਹੋਇਆ ਅੱਜ ਅਧੂਰਾ। ਤੂੰ ਕਿਹੜੇ ਰਸਤੇ ਫੜ ਲਏ, ਕਿਹੜੇ ਰਸਤੇ ਫੜ ਲਏ, ਐਡੀ ਛੇਤੀ ਕਿਹੜੀ ਸੀ? ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। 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 ਤੂੰ ਕਿਹੜੇ ਰਸਤੇ ਫੜ ਲਏ, ਐਡੀ ਛੇਤੀ ਕਿਹੜੀ ਸੀ?
ਤੂੰ ਕਿਹੜੇ ਰਸਤੇ ਫੜ ਲੈ ਐਡੀ ਛੇਤੀ ਕਿਹੜੀ ਸੀ? ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ
ਆਈ ਏ ਪਤਾ ਨਹੀਂ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਆਈ ਏ ਪਤਾ ਨਹੀਂ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਹਾਂ, ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ, ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ।
ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ, ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ। ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ, ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ।
ਉਹ ਵੀ ਤੁਰ ਗਏ ਨੇ ਜਿੰਨਾ ਬੰਨਿਆ ਸੀ ਕਾਲ ਨੂੰ, ਉਹ ਵੀ ਤੁਰ ਗਏ ਨੇ ਜਿੰਨਾ ਬੰਨਿਆ ਸੀ ਕਾਲ ਨੂੰ।
ਉਹ ਵੀ ਤੁਰ ਗਏ ਨੇ ਜਿੰਨਾ ਬੰਨਿਆ ਸੀ ਕਾਲ ਨੂੰ, ਉਹ ਵੀ ਤੁਰ ਗਏ ਨੇ ਜਿੰਨਾ ਬੰਨਿਆ ਸੀ ਕਾਲ ਨੂੰ। ਉਹ ਵੀ ਤੁਰ ਗਏ ਨੇ ਜਿੰਨਾ ਬੰਨਿਆ ਸੀ ਕਾਲ ਨੂੰ, ਉਹ ਵੀ ਤੁਰ ਗਏ ਨੇ ਜਿੰਨਾ ਬੰਨਿਆ ਸੀ ਕਾਲ ਨੂੰ।
ਕਦੋਂ ਆ ਗਿਆ ਬੁਲਾਵਾ ਤੁਰ ਜਾਣਾ, ਕਦੋਂ ਆ ਗਿਆ ਬੁਲਾਵਾ ਤੁਰ ਜਾਣਾ, ਨਹੀਂ ਪਤਾ ਇੱਥੇ ਅੱਜ ਕੱਲ ਦਾ। ਕਿੱਥੋਂ ਆਈ ਐ ਪਤਾ ਨਹੀਂ
ਕਿੱਥੇ ਜਾਣਾ,
ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਹਾਂ, ਝੂਠੇ ਸਭ ਸਾਕ ਇੱਥੇ, ਝੂਠੀਆਂ ਹੀ ਰੀਤਾਂ ਨੀ। ਝੂਠੇ ਸਭ ਸਾਕ ਇੱਥੇ, ਝੂਠੀਆਂ ਹੀ ਰੀਤਾਂ ਨੀ।
ਝੂਠੇ ਸਭ ਸਾਕ ਇੱਥੇ, ਝੂਠੀਆਂ ਹੀ ਰੀਤਾਂ ਨੀ। ਝੂਠੇ ਸਭ ਸਾਕ ਇੱਥੇ, ਝੂਠੀਆਂ ਹੀ ਰੀਤਾਂ ਨੀ। ਝੂਠੇ ਸਭ ਸਾਕੇ ਤੇ ਝੂਠੀਆਂ ਹੀ ਰੀਤਾਂ ਨੀ, ਝੂਠੇ ਸਭ ਸਾਕੇ ਤੇ ਝੂਠੀਆਂ ਹੀ ਰੀਤਾਂ ਨੀ। ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ
ਸੱਚੀਆਂ ਪ੍ਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪ੍ਰੀਤਾਂ ਨੀ।
ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪ੍ਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ।
ਪੰਛੀ ਹੋ ਕੇ ਆਲ੍ਹਣਾ ਛੱਡ ਜਾਂਦਾ ਹੈ, ਹੱਸ ਕੇ ਜਾਂ ਰੋ ਕੇ ਹੈ ਦਿਨ ਜ਼ਿੰਦਗੀ ਦੇ ਕੱਟ ਜਾਂਦਾ, ਚੁਗ ਜਾਂਦਾ ਚੋਗਾ ਜਿਹੜਾ ਉਸ ਪ੍ਰਭੂ ਨੇ ਖਿਲਾਰਿਆ। ਮੰਨਣਾ ਤਾਂ ਪੈਂਦਾ ਸੰਗਤ ਜੀ ਭਾਣਾ ਕਰਤਾਰ ਦਾ, ਜੋ ਜੀਵ ਸਾਡੇ ਕੋਲੋਂ ਚਲੇ ਜਾਂਦੇ ਹੈ। ਸੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਹੈ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਕਿ ਇਹ ਸਿੱਖਾ, ਐ ਪ੍ਰਾਨੀ, ਤੇਰੇ ਤੇ ਬਹੁਤ ਵੱਡੀ ਮੁਸੀਬਤ ਆਵੇ ਤੇ ਉਸ ਪ੍ਰਮਾਤਮਾ ਵਾਹਿਗੁਰੂ ਦੇ ਭਾਣੇ ਨੂੰ ਮੰਨਣਾ ਹੈ, ਕਿਉਂਕਿ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਭਾਣਾ ਮੰਨਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਆਓ ਜ਼ਿਆਦਾ ਸਮਾਂ ਮੈਂ ਨਾ ਲੈਂਦਾ ਹੋਇਆ, ਸਾਡੇ ਬਹੁਤ ਹੀ ਸਤਿਕਾਰਯੋਗ ਮਹਿਲ ਕਲਾਂ ਹਲਕੇ ਦੇ ਉੱਤੇ ਸਾਡੇ ਇਸੇ ਨਗਰ ਦੇ ਹੀ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਭਾਈ ਸਾਹਿਬ ਭਾਈ ਸੁਦਾਗਰ ਸਿੰਘ ਜੀ ਪੰਚਾਇਤ ਮੈਂਬਰ, ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕਰਦੇ ਹੋਏ ਪੰਜ ਮਿੰਟ ਵਾਸਤੇ ਉਹ ਸੰਗਤਾਂ ਨੂੰ ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਉਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਐਮ ਐਲ ਏ ਹਲਕਾ ਮਹਿਲ ਕਲਾਂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਬਹੁਤ ਹੀ ਸਨਮਾਨ ਤੇ ਸਤਿਕਾਰਯੋਗ ਸ਼ਖਸੀਅਤ ਸਾਬਕਾ ਪੰਚ ਸਵਰਗਵਾਸੀ ਸੁਦਾਗਰ ਸਿੰਘ ਜੀ ਨੂੰ ਸਰਧਾ ਤੇ ਸਤਿਕਾਰ ਭੇਟ ਕਰਨ ਲਈ ਸਮੁੱਚੀ ਸੰਗਤ ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ ਦੇ ਮਹਾਂ ਅਨੁਸਾਰ। ਜੋ ਵੀ ਪ੍ਰਾਣੀ ਸੰਸਾਰ ਦੇ ਉੱਪਰ ਆਉਂਦਾ, ਉਹਨੇ ਇੱਕ ਨਾ ਇੱਕ ਦਿਨ ਜਾਣਾ ਵੀ ਹੁੰਦਾ। ਪਰ ਮੈਂ ਸਮਝਦਾ ਮਨੁੱਖ ਦੇ ਜਾਣ ਜਾਣ ਵਿੱਚ ਫਰਕ ਹੁੰਦਾ, ਮਨੁੱਖ ਦੇ ਜਿੱਥੇ ਜਨਮ ਨਾਲ ਘੱਟ ਸੰਬੰਧ ਹੁੰਦਾ, ਜਿੱਥੇ ਬੰਦਾ ਜਦੋਂ ਜਾਂਦਾ ਉਹ ਕਰਮ ਕਿਹੋ ਜਿਹੇ ਕਰਕੇ ਜਾਂਦਾ, ਲੋਕ ਉਹਨੂੰ ਅੱਜ ਦੇ ਦਿਨ ਦੇ ਉੱਪਰ ਯਾਦ ਕਰਦੇ ਨੇ ਵੀ ਉਹ ਮਨੁੱਖ ਕਿਹੋ ਜਿਹੇ ਕਰਮ ਕਰਕੇ ਗਿਆ। ਜਿੱਥੇ ਤੱਕ ਸੁਦਾਗਰ ਸਿੰਘ ਜੀ ਆਪਦੀ ਜ਼ਿੰਦਗੀ ਬਸਰ ਕਰਕੇ ਗਏ ਨੇਗੇ, ਮੈਂ ਸਮਝਦਾ ਵੀ ਪਿੰਡ ਦੇ ਵਿੱਚ ਨਾ ਵੋਟਾਂ ਨਾਲ ਪੰਚ ਸਰਪੰਚ ਪੰਜ ਸਾਲ ਲਈ ਬਣ ਜਾਂਦਾ। ਸੁਦਾਗਰ ਸਿੰਘ ਜੀ ਸਾਰੀ ਜ਼ਿੰਦਗੀ ਪਿੰਡ ਦੇ ਲਈ ਸਰਪੰਚ ਬਣ ਕੇ ਜਿਉਂ ਕੇ ਗਏ ਨੇ। ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਕੋਈ ਵੀ ਮੈਨੂੰ ਲੱਗਦਾ ਸਾਡੇ ਨਗਰ ਦੇ ਪਰਿਵਾਰ ਨੇ ਸਲਾਹ ਲੈਣੀ ਹੁੰਦੀ ਸੀ ਸਾਰੇ ਨਗਰ ਨੇ, ਉਹ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਭਾਵੇਂ ਜ਼ਮੀਨ ਲੈਣੀ ਹੁੰਦੀ ਸੀ, ਭਾਵੇਂ ਕੋਈ ਰਿਸ਼ਤਾ ਕਰਨਾ ਹੁੰਦਾ ਸੀਗਾ, ਉਹ ਸੁਦਾਗਰ ਸਿੰਘ ਨੂੰ ਲਾਜ਼ਮੀ ਪੁੱਛਦਾ ਹੁੰਦਾ ਸੀਗਾ। ਯਾਨੀ ਕਿ ਤਿੰਨ ਕੁ ਪਿੰਡਾਂ ਦੇ ਵਿੱਚ ਇਹਨਾਂ ਦਾ ਸਾਪੇ ਵਾਲੇ ਵੀ ਕਾਫੀ ਲੋਕ ਆਏ ਨੇ ਤੇ ਮਹਿਲ ਖੁਰਦ ਵਿੱਚ ਵੀ ਸਰਦਾਰ ਅਮਰਜੀਤ ਸਿੰਘ ਲੰਮੇ ਸਮੇਂ ਤੋਂ ਦੁੱਧ ਦੇ ਇਹ ਕਾਰੋਬਾਰੀ ਨੇ ਵੱਡੇ। ਪੰਡੋਰੀ ਦੇ ਵਿੱਚ ਵੀ ਮੇਰਾ ਕਹਿਣ ਦਾ ਭਾਵ ਇਹਨਾਂ ਤੋਂ ਸਾਰੇ ਹੁਣ ਉਹੀ ਜਿਹੜੇ ਸੰਸਕਾਰ ਆ, ਉਹੀ ਜਿਹੜੀ ਬੋਲਣ ਦੀ ਤਲੀਮ ਆ ਆਪਦੇ ਬੱਚਿਆਂ ਦੇ ਵਿੱਚ ਵੀ ਹੈਗੀ ਆ। ਜਿਵੇਂ ਅਮਰਜੀਤ ਸਿੰਘ ਹੋਣੀ ਉਦਾਂ ਹੀ ਉਦੋਂ ਵੀ ਜ਼ਿਆਦਾ ਜਾ ਕੇ ਮਹਿਲ ਖੁਰਦ ਦੇ ਵਿੱਚ ਉਹਨਾਂ ਨੇ ਬਣਾਈ ਹੈ, ਕਿਉਂਕਿ ਮੈਂ ਦੇਖਦਾ ਵੀ ਸਾਰਾ ਹੀ ਨਗਰ ਮਹਿਲ ਖੁਰਦ ਦਾ ਵੀ ਆਇਆ। ਇਸ ਕਰਕੇ ਸੁਦਾਗਰ ਸਿੰਘ ਦੀ ਜਿਹੜੀ ਜ਼ਿੰਦਗੀ ਸੀ ਉਹ ਸੱਚੀ ਸੁੱਚੀ ਕਿਰਤ ਦੇ ਵਿੱਚ ਵਿਸ਼ਵਾਸ ਰੱਖ ਕੇ ਤੇ ਆਪਦੇ ਪਰਿਵਾਰ ਨੂੰ ਬਹੁਤ ਉੱਚੀਆਂ ਬੁਲੰਦੀਆਂ ਤੇ ਪਹੁੰਚਾਇਆ। ਅੱਜ ਸਾਰੇ ਹੀ ਪਰਿਵਾਰ, ਤਿੰਨ ਹੀ ਉਹਨਾਂ ਦੇ ਬੇਟੇ ਤੇ ਦੋ ਧੀਆਂ ਵੀ ਕੈਨੇਡਾ ਦੇ ਵਿੱਚ ਨੇ, ਪੋਤੀ ਵੀ ਕੈਨੇਡਾ ਦੇ ਵਿੱਚ ਆ, ਮਿਲ ਦੋਹਤਾ ਵੀ ਅਮਰੀਕਾ ਦੇ ਵਿੱਚ ਆ, ਸਾਰਾ ਹੀ ਪਰਿਵਾਰ ਯਾਨੀ ਕਿ ਸੈਟਲ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਕਿਉਂਕਿ ਉਹ ਸਾਰਾ ਕੁਛ ਆਪਦੀ ਅੱਖੀ ਖੁਸ਼ੀ ਖੁਸ਼ੀ ਦੇਖ ਕੇ ਗਿਆ। ਆ ਮੈਨੂੰ ਲੱਗਦਾ ਪਿਛਲੇ ਜੇ ਸਮੇਂ ਦੀ ਗੱਲ ਆ, ਉਹ ਕਰੇ ਕੰਮ ਕਹਿੰਦਾ ਵੀ ਆਪਾਂ ਕਰੀ ਜਾਂਦੇ ਹਾਂ ਠੀਕ ਆ, ਪਰ ਲਖਵਿੰਦਰ ਸਿੰਘ ਜੀ ਫੌਜੀ ਸਾਹਿਬ ਕਹਿੰਦੇ ਵੀ ਆਪਾਂ ਹੁਣ ਨਹੀਂ ਕੰਮ ਕਰਨ ਦੇਣਾ, ਯਾਨੀ ਕਿ ਹਰੇਕ ਵਾਰ ਉਹ ਹਟਾ ਕੇ ਜਾਂਦੇ ਸੀਗੇ। ਮੇਰਾ ਕਹਿਣ ਦਾ ਭਾਵ ਸਾਰੇ ਹੀ ਬੱਚਿਆਂ ਨੇ, ਨੂੰਹਾਂ ਨੇ, ਧੀਆਂ ਨੇ ਬਹੁਤ ਆਗਿਆ ਦੇ ਵਿੱਚ ਚੱਲੇ ਨੇ, ਚੰਗੇ ਉਹਨਾਂ ਨੂੰ ਸੰਸਕਾਰ ਦਿੱਤੇ ਆ, ਚੰਗੀ ਬੋਲਣ ਦੀ ਤਲੀਮ ਦਿੱਤੀ ਆ। ਇਸ ਕਰਕੇ ਮੈਂ ਸਮਝਦਾ ਵੀ ਆਪਦਾ ਸਫਲ ਜੀਵਨ ਜਿਉ ਕੇ ਗਏ ਨੇ। ਐਵੇਂ ਇਹਨਾਂ ਦੀ ਧਰਮ ਪਤਨੀ ਗੁਰਮੇਲ ਕੌਰ ਜੀ, ਉਹਨਾਂ ਨੇ ਵੀ ਸਾਰੀ ਜ਼ਿੰਦਗੀ ਬੜੀ ਮਿਹਨਤ ਦੇ ਵਿੱਚ ਹੀ ਯਾਨੀ ਕਿ ਆਪਦੀ ਗੁਜ਼ਾਰ ਕੇ ਬੜਾ ਵਧੀਆ ਜੀਵਨ ਜਿਹੜਾ ਸਫਲ ਤੈਅ ਕੀਤਾ। ਮੈਂ ਪਰਿਵਾਰ ਦੇ ਵੱਲੋਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਤੁਸੀਂ ਸਾਰੇ ਨਗਰਾਂ ਵਾਲੇ ਜਾਣਦੇ ਹੋ ਕਿ ਸੁਦਾਗਰ ਸਿੰਘ ਇਹੋ ਜਿਹਾ ਇਨਸਾਨ ਸੀਗਾ, ਕਿਉਂਕਿ ਮੈਨੂੰ ਲੱਗਦਾ ਵੀ ਸਾਡੇ ਤਿੰਨ ਕੁ ਪਿੰਡਾਂ ਨੂੰ ਤਾਂ ਹੁਣ ਦੀਵਾਲੀ ਦੇ ਦਿਨਾਂ 'ਚ ਵੀ ਤਾਂ ਉਹ ਯਾਦ ਹੀ ਆਇਆ ਕਰੂਗਾ, ਕਿਉਂਕਿ ਜਿਹੜੇ ਇਹ ਸ਼ੁੱਧ ਮਠਿਆਈਆਂ ਜਾਂ ਬਰਫੀਆਂ ਸਾਡੇ ਤਿੰਨ ਚਾਰ ਪਿੰਡਾਂ ਨੂੰ ਖਵਾ ਕੇ ਗਏ ਨੇ, ਉਹ ਸੁਦਾਗਰ ਸਿੰਘ ਜੀ ਨੂੰ ਯਾਦ ਕਰਦੇ ਆ। ਕਿਉਂਕਿ ਹੁਣ ਮੈਨੂੰ ਲੱਗਦਾ ਵੀ ਸਮੇਂ ਦੇ ਨਾਲ ਉਹ ਨਹੀਂ ਉਹੋ ਜਿਹਾ ਕੁਛ ਇਹਨਾਂ ਤੋਂ ਪ੍ਰਬੰਧ ਹੋਣਾ, ਕਿਉਂਕਿ ਸੁਦਾਗਰ ਸਿੰਘ ਦਾ ਦਾਇਰਾ ਬਹੁਤ ਵੱਡਾ ਸੀਗਾ। ਇਸ ਕਰਕੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜਿੰਨੇ ਵੀ ਤੁਸੀਂ ਪਹਿਲਾਂ ਭਾਈ ਸਾਹਿਬ ਨੇ ਗੁਰੂ ਦਾ ਇਤਿਹਾਸ ਸੁਣਾਇਆ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲਾ ਦਿਨ ਚੱਲਦੇ ਨੇਗੇ, ਉਹਨਾਂ ਨਾਲ ਸਾਰੀ ਸੰਗਤ ਨੂੰ ਜੋੜਿਆ। ਜਿੰਨੇ ਵੀ ਮੈਂ ਆਸੇ ਪਾਸੇ ਸਾਰੇ ਦੇਖਦਾ, ਪੰਚ ਸਰਪੰਚ ਆਏ ਨੇਗੇ, ਉਹਨਾਂ ਦੇ ਰਿਸ਼ਤੇਦਾਰ, ਸਕੀ ਸੰਬੰਧੀ, ਇਲਾਕੇ ਤੋਂ ਦੂਰ ਦੁਰਾਡੇ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ, ਪਰਿਵਾਰ ਦੀ ਤਰਫੋਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ। ਅਤੇ ਸਾਰੀ ਸੰਗਤ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ, ਫੇਰ ਪਰਿਵਾਰ ਦੀ ਤਰਫੋਂ ਬਹੁਤ ਬਹੁਤ ਧੰਨਵਾਦ। ਸਾਰਿਆਂ ਤੋਂ ਆਗਿਆ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗੀ ਸਾਹਿਬ ਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਸਰਦਾਰ ਸੁਦਾਗਰ ਸਿੰਘ ਨੂੰ ਜੀਵਨੀ ਬਾਰੇ ਕੁਲਵੰਤ ਸਿੰਘ ਐਮਐਲਏ ਨੇ ਚਾਨਣਾ ਪਾਇਆ। ਤਿੰਨਾਂ ਭਰਾਵਾਂ ਇਹਦੇ ਬੇਟਿਆਂ ਵੱਲੋਂ ਗੁਰੂ ਘਰਾਂ ਨੂੰ ਦਾਨ ਕੀਤਾ ਗਿਆ ਹੈ। ਦਾਸ ਨੇ ਦਾ ਸਿਰਫ ਭਾਈ ਉਹੀ ਬੋਲਣਾ। ਤਿੰਨਾਂ ਭਰਾਵਾਂ ਦੇ ਵੱਲੋਂ ਗੁਰਦੁਆਰਾ ਭਗਤ ਰਵਿਦਾਸ ਜੀ ਦੇ ਗੁਰੂ ਘਰ ਨੂੰ ਇਕਵੰਜਾ ਸੌ ਰੁਪਏ, ਵੱਡੇ ਗੁਰੂ ਘਰ ਨੂੰ ਗਿਆਰਾਂ ਸੌ ਰੁਪਏ, ਰਵਿਦਾਸ ਮੰਦਰ ਨੂੰ ਗਿਆਰਾਂ ਸੌ ਰੁਪਏ, ਬਾਬਾ ਗੱਜਣ ਸ਼ਾਹ ਦੀ ਜਗ੍ਹਾ ਨੂੰ ਗਿਆਰਾਂ ਸੌ ਰੁਪਏ, ਸਿੱਧ ਵਾਲੀ ਜਗ੍ਹਾ ਨੂੰ ਗਿਆਰਾਂ ਸੌ ਰੁਪਏ, ਦੋਵਾਂ ਐਲੀਮੈਂਟਰੀ ਤੇ ਪ੍ਰਾਇਮਰੀ ਸਕੂਲ ਨੂੰ ਗਿਆਰਾਂ ਸੌ ਰੁਪਏ, ਆਂਗਣਵਾੜੀ ਸਕੂਲ ਹੈ ਉਸ ਵਾਸਤੇ ਵੀ ਗਿਆਰਾਂ ਸੌ ਰੁਪਏ। ਇਹ ਪਰਿਵਾਰ ਨੇ ਆਪਣੇ ਪਿਤਾ ਦੀ ਯਾਦ ਨੂੰ ਮੁੱਖ ਰੱਖਦਿਆਂ ਯਾਦ ਦੇ ਵਿੱਚ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦਾਨ ਕੀਤਾ ਹੈ। ਗੁਰੂ ਸਾਹਿਬ ਜੀ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ, ਕਿਸੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬੁੱਧੀ ਸਮਰੱਥਾ ਬਖਸ਼ਣ, ਪਿੰਡ ਵਾਸੀਆਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਗੁਰੂ ਸਾਹਿਬ ਜੀ ਸਭ ਤੇ ਹੀ ਮਿਹਰ ਭਰਿਆ ਹੱਥ ਰੱਖਣ। ਇਹਨਾਂ ਗੱਲਾਂ ਬੋਲਦੇ ਹੋਏ ਹੁਣ ਦੇਗ ਵਰਤੇਗੀ। ਦੇਗ ਵਰਤਣ ਤੋਂ ਉਪਰੰਤ ਜਿਹੜੇ ਮੇਰੇ ਬੀਬੀਆਂ, ਭੈਣਾਂ, ਬਜ਼ੁਰਗਾਂ ਨੇ ਕਿਸੇ ਨੇ ਖਾਣਾ ਗੁਰੂ ਕਾ ਲੰਗਰ ਨਹੀਂ ਛਕਿਆ, ਉਹ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਚਾਹ ਦਾ ਲੰਗਰ ਤਿਆਰ ਹੈ, ਉਹ ਵੀ ਛਕ ਕੇ ਜਾਣਾ। ਕਿਸੇ ਵੀ ਮੇਰੇ ਵੀਰ ਨੇ ਬਗੈਰ ਛਕੇ ਤੋਂ ਚਾਹ ਪਾਣੀ ਪ੍ਰਸਾਦਾ ਛਕੇ ਤੋਂ ਬਗੈਰ ਨਹੀਂ ਜਾਣਾ। ਫੁੱਲ ਅੱਜ ਹੀ ਜਾਣਗੇ ਭਾਈ ਸੁਦਾਗਰ ਸਿੰਘ ਦੀ ਅਰਥੀ ਦੇ, ਇਸ ਤੋਂ ਬਾਅਦ ਫੁੱਲ ਲੈ ਕੇ ਜਾਏ ਜਾਣਗੇ ਭਾਈ। ਦੁਬਾਰਾ ਫਿਰ ਸਮੁੱਚੇ ਪਰਿਵਾਰ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਛੱਡ ਕੇ ਦੁੱਖ ਵਿੱਚ ਸ਼ਰੀਕ ਹੋਏ ਹੋ। ਇੰਨੀਆਂ ਗੱਲਾਂ ਬੋਲੇ ਤੇ ਉਹਨਾਂ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ
ਸੱਚੀਆਂ ਪ੍ਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪ੍ਰੀਤਾਂ ਨੀ।
ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪ੍ਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪ੍ਰੀਤਾਂ ਨੀ।
ਜਦੋਂ ਆਣ ਕੇ ਜਮਾਨੇ ਤੈਨੂੰ ਘੇਰਨਾ, ਜਦੋਂ ਆਣ ਕੇ ਜਮਾਨੇ ਤੈਨੂੰ ਘੇਰਨਾ, ਨਹੀਂ ਹੋਣਾ ਕੋਈ ਤੇਰੇ ਵੱਲ ਦਾ।
ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ ਮਾਣ ਜਿੰਦੇ ਕਿਹੜੀ ਗੱਲ ਦਾ।
ਨੀ,
ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਨੀ ਮਾਣ ਜਿੰਦੇ ਕਿਹੜੀ ਗੱਲ ਦਾ।
ਮਿੱਟੀ ਨਾਲ ਮਿੱਟੀ ਨੀ ਤੂੰ ਹੋਵਣਾ ਅਖੀਰ ਨੀ, ਮਿੱਟੀ ਨਾਲ ਮਿੱਟੀ ਨੀ ਤੂੰ ਹੋਵਣਾ ਅਖੀਰ ਨੀ,
ਮਿੱਟੀ ਨਾਲ ਮਿੱਟੀ ਨੀ ਤੂੰ ਹੋਵਣਾ ਅਖੀਰ ਨੀ, ਮਿੱਟੀ ਨਾਲ ਮਿੱਟੀ ਨੀ ਤੂੰ ਹੋਵਣਾ ਅਖੀਰ ਨੀ।
ਮਿੱਟੀ ਨਾਲ ਮਿੱਟੀ ਨੀ ਤੂੰ ਹੋਵਣਾ ਅਖੀਰ ਨੀ, ਮਿੱਟੀ ਨਾਲ ਮਿੱਟੀ ਨੀ ਤੂੰ ਹੋਵਣਾ ਅਖੀਰ ਨੀ। ਸੱਚੀਆਂ ਹੀ ਗੱਲਾਂ ਲਿਖੇ ਸਦਾ ਲਖਵੀਰ ਨੀ, ਸੱਚੀਆਂ ਹੀ ਗੱਲਾਂ ਲਿਖੇ ਸਦਾ ਲਖਵੀਰ ਨੀ। ਸੱਚੀਆਂ ਹੀ ਗੱਲਾਂ ਲਿਖੇ
ਸਦਾ ਲਖਵੀਰ ਨੀ, ਸੱਚੀਆਂ ਹੀ ਗੱਲਾਂ ਲਿਖੇ ਸਦਾ ਲਖਵੀਰ ਨੀ।
ਸੱਚੀਆਂ ਹੀ ਗੱਲਾਂ ਲਿਖੇ ਸਦਾ ਲਖਵੀਰ ਨੀ, ਸੱਚੀਆਂ ਹੀ ਗੱਲਾਂ ਲਿਖੇ ਸਦਾ ਲਖਵੀਰ ਨੀ। ਇਹ ਨਾ ਸੋਚ ਲਈ ਤੈਨੂੰ ਨੀ ਕੋਈ ਵੇਖਦਾ, ਇਹ ਨਾ ਸੋਚ ਲਈ ਤੈਨੂੰ ਨਹੀਂ ਕੋਈ ਵੇਖਦਾ, ਉਹ ਹਿਸਾਬ ਰੱਖੇ ਪਲ ਪਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ ਨੀ, ਮਾਣ ਜਿੰਦੇ
ਗੱਲ ਦਾ।
ਕਿੱਥੋਂ ਆਈ ਐ ਪਤਾ ਨਹੀਂ ਕਿੱਥੇ
ਜਾਣਾ ਨੀ, ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ ਨੀ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ ਨੀ, ਮਾਣ ਜਿੰਦੇ ਕਿਹੜੀ ਗੱਲ ਦਾ।
ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ ਨੀ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ ਨੀ, ਮਾਣ ਜਿੰਦੇ ਕਿਹੜੀ ਗੱਲ ਦਾ। ਸਭ ਸਾਕ ਸੰਬੰਧੀ ਦੇਣ ਦਲਾਸੇ ਉਮਰ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਹਾਂ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ।
ਹੋ ਕਮਰਾ ਤੇਰਾ ਹੋ ਗਿਆ ਸੁੰਨਾ ਜਿੱਥੇ ਸੀ ਤੂੰ ਬਹਿੰਦਾ, ਹਰ ਇੱਕ ਬੋਲ ਨੀ ਭੁੱਲਦਾ ਤੇਰਾ ਜੋ ਮੈਨੂੰ ਸੀ ਕਹਿੰਦਾ। ਕਮਰਾ ਤੇਰਾ ਹੋ ਗਿਆ ਸੁੰਨਾ ਜਿੱਥੇ ਸੀ ਤੂੰ ਬਹਿੰਦਾ, ਹਰ ਇੱਕ ਬੋਲ ਨੀ ਭੁੱਲਦਾ ਤੇਰਾ ਜੋ ਮੈਨੂੰ ਸੀ ਕਹਿੰਦਾ। ਮੈਨੂੰ ਵਾਂਗ ਖੁਰਾਕ ਹੀ ਲੱਗਦੀ, ਹਰ ਇੱਕ ਝਿੜਕ ਹੀ ਤੇਰੀ ਸੀ। ਮੈਨੂੰ ਵਾਂਗ ਖੁਰਾਕ ਹੀ ਲੱਗਦੀ, ਹਰ ਇੱਕ ਝਿੜਕ ਹੀ ਤੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਹਾਂ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ।